ਭਾਰੀ ਮੀਂਹ ਦੇ ਚੱਲਦੇ ਹੋਏ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹੜ੍ਹ ਪੀੜਤਾਂ ਲਈ ਰਾਜਨੀਤਿਕ ਜਥੇਬੰਦੀਆਂ ਹੋਣ ਜਾਂ ਸਮਾਜਿਕ ਸੰਸਥਾਵਾਂ ਹੋਣ ਜਾਂ ਵਿਅਕਤੀਗਤ ਤੌਰ ਤੇ ਉੱਤੇ ਹੜ੍ਹ ਪੀੜਤਾ ਲਈ ਰਾਹਤ ਸਮਗਰੀ ਅਤੇ ਮਦਦ ਕੀਤੀ ਜਾ ਰਹੀ ਹੈ। ਮੁਹਾਲੀ ਵਿਖੇ ਅੱਜ ਰੇੜੀ ਫੜੀ ਯੂਨੀਅਨ ਅਤੇ ਕਿਸਾਨ ਸਬਜ਼ੀ ਮੰਡੀ ਯੂਨੀਅਨ ਦੇ ਮੈਂਬਰਾਂ ਵੱਲੋਂ ਇੱਕ ਬੈਠਕ ਕੀਤੀ ਗਈ ਅਤੇ ਫੈਸਲਾ ਲਿੱਤਾ ਗਿਆ ਕਿ ਜਲਦ ਤੋਂ ਜਲਦ ਹੜ੍ਹ ਪੀੜਤਾ ਲਈ ਰਾਹਤ ਸਮਗਰੀ ਅਤੇ ਲੋੜ ਦੀ ਹਰ ਮਮਕਨ ਚੀਜ਼ ਉਨ੍ਹਾਂ ਤੱਕ ਪਹੁੰਚ ਕਿੱਤੀ ਜਾਵੇਗੀ ਦੇਖੋ ਜੀ ਆ ਪਨਾ ਮਾਸੀ ਪ੍ਰਸਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਤੁਸੀਂ ਸਾਡੇ ਛੋਟੇ ਜਿਹੇ ਸਮਾਹ ਤੇ ਪਹੁੰਚ ਜੰਨੇ ਹੋ ਇਹ ਗੱਲ ਇਦਾਂ ਹੈ ਉਸ ਦਿਨ ਐਸੀ ਕੋ ਮੀਟਿੰਗ ਬੁਲਾਈ ਦੀ ਸੰਡੇ ਨੂੰ ਤੇ ਅਸੀਂ ਕਿਹਾ ਸੀ ਵੀ ਇਹ ਇਦਾਂ ਵਾ ਮਾਤਾਲਾ ਪੰਜਾਬ ਚ ਆਫਤਾ ਆਈ ਹੋਈ ਹੈ ਤੇ ਘਰੋ ਘੇ ਘਰ ਹੋ ਗਿਆ ਬਿਲਕੁਲ ਕੁਛ ਨਹੀਂ ਬਚਿਆ ਕਈ ਕਈ ਜਗ੍ਹਾ ਤੇ ਬੜਾ ਪਾਣੀ ਦੀ ਮਾਰ ਪਈ ਹੈ ਤਾਂ ਅਸੀਂ ਬੰਦਿਆਂ ਨੂੰ ਕਿਹਾ ਤੇ ਉਸ ਦਿਨ ਸਾਡੇ ਕੋਲ 47 48 ਹਜ਼ਾਰ ਤੱਕ ਇਕੱਠਾ ਹੋਇਆ ਸੀ ਕਤਲ ਸਾਲੋ ਮੀਦ ਹੈ ਵੀ ਅੱਜ ਜਿਹੜੀ ਹੈ ਕਿਸਾਨ ਮੰਡੀ ਵਾਲੇ ਰਬਈਆ ਮੰਡੀ ਵਾਲੇ ਸਾਡੇ ਕੋਲ ਮੈਂਬਰ ਆਏ ਨੇ ਇਹਨਾਂ ਦੇ ਪ੍ਰਧਾਨ ਸਾਹਿਬ ਸਾਰੇ ਸੈਕਟਰੀ ਸਾਹਿਬ ਸਾਰੇ ਇੱਥੇ ਪਹੁੰਚੇ ਨੇ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿੱਤਾ ਵੀ ਆਪਾਂ ਰਾਜ ਮਿਲ ਕੇ ਇਕੱਠਾ ਇੱਕ ਪਲੈਟਫਾਰਮ ਤੇ ਕੰਮ ਕਰੀਏ ਕਿਉਂਕਿ ਇੱਕੇ ਆਪਣਾ ਧੰਦਾ ਹੈ ਇਸ ਕਰਕੇ ਅਸੀਂ ਸੋਚਦੇ ਹਾਂ ਜੇ ਵੀ ਹੋ ਸਕੇ ਜਿੱਥੇ ਜ਼ਰੂਰਤ ਹੈ ਉਸ ਇਲਾਕੇ ਜਿੱਥੇ ਕੋਈ ਨਹੀਂ ਪਹੁੰਚ ਸਕਿਆ ਜਾਂ ਜਿੱਥੇ ਜ਼ਿਆਦਾ ਜੇ ਤੋ ਛੋਟੇ-ਮੋਟੇ ਬੰਦੇ ਰਹਿੰਦੇ ਆ ਉਥੋਂ ਅਸੀਂ ਮਦਦ ਕਰੀਏ ਤੇ ਜਸਵਿੰਦਰ ਜੀ ਅੱਜ ਕੱਲ੍ਹ ਕਹਿਣਾ ਨਹੀਂ ਚਾਹੀਦਾ ਹੈਗਾ ਪਰ ਕਈ ਲੋਕੀ ਨਾ ਨਜਾਇਜ਼ ਪੜਾ ਚੱਕ ਰਹੇ ਲੋਕੀ ਸਮਾਨ ਲੈ ਕੇ ਅੱਗੇ ਵੇਚ ਰਹੇ ਨੇ ਤੁਹਾਡੇ ਵੱਲੋਂ ਕਿੱਦਾਂ ਦਾ ਪਹਲ ਆਏਗਾ ਕਿੱਦਾਂ ਪਹੁੰਚ ਕੀਤੀ ਜਾਏਗੀ ਕਿ ਇਹ ਵਾਕਿਆ ਵਿੱਚ ਲੋੜ ਮੰਦ ਨੇ ਕੋਈ ਅਸੀਂ ਸਾਹਿਬ ਵੀ ਅੱਜ ਕਈ ਜਗ੍ਹਾ ਤੋਂ ਪਤਾ ਕਰਿਆ ਜਿੱਥੇ ਪਟਿਆਲਾ ਦੇ ਨੇੜੇ ਸਮਾਨਾ ਏਰੀਆ 'ਚ ਕਾਫੀ ਬਾਲੇ ਦੀ ਮਾਰ ਪਈ ਹੈ ਉਥੇ ਬਹੁਤ ਘੱਟ ਹੈ ਜਿਵੇਂ ਸਰਕਾਰ ਵੱਲੋਂ ਕੋਈ ਬੜੀ ਘੱਟ ਪਹੁੰਚ ਹੋਈ ਹੈ ਅਸੀਂ ਸੋਚ ਰਹੇ ਹਾਂ ਉਹੀ ਜਗ੍ਹਾ ਤੇ ਸੁੱਜ ਜਾਈਏ ਆਪਣੇ ਹੱਥੀ ਜਿਲੇ ਨੂੰ ਜ਼ਰੂਰ ਤਾਂ ਉਹਨਾਂ ਨੂੰ ਆਪਣੇ ਹੱਥੀ ਜਾ ਕੇ ਜੋ-ਜੋ ਸਮਾਨ ਚਾਹੀਦਾ ਉਹ ਦਈਏ ਇਸ ਤਰ੍ਹਾਂ ਕੇ ਦਵਾਈਆਂ ਨੇ ਅਲਰਜੀ ਦਈਆ ਜਾਂ ਉਲਟੀਆਂ ਢਸਤ ਦਈਆ ਉਹ ਦਵਾਈਆਂ ਪਲੱਸ ਡੋਲੇ ਵਗੈਰਾ ਜਿਹੜੀਆਂ ਨੇ ਉਹ ਜਾ ਕੇ ਦਈਏ ਤਾਂ ਬੱਚਿਆਂ ਦੇ ਨੱਪਕਨ ਪੈਡ ਵਗੈਰਾ ਜਾ ਕੇ ਦਈਏ ਅਗਰ ਜੇ ਠੰਡਾ ਆ ਰਹੀ ਆ ਉਹਦਾ ਵਾਸਤੇ ਵੀ ਕੁਝ ਕਰਨਾ ਉਹਨਾਂ ਲਈ ਅਸੀਂ ਸੋਚਿਆ ਵੀ ਸਾਡੀ ਗੱਲ ਹੋਈ ਐ ਅਸੀਂ ਕੰਬਲ ਲੈ ਕੇ ਜਾ ਰਹੇ ਹਾਂ ਤਾਂ ਅਸੀਂ ਕੰਬਲ ਜਾ ਕੇ ਜਿਹੜੇ-ਜਿਹੜੇ ਪਰਿਵਾਰ ਆਇਆ ਉਹਨਾਂ ਲਈ ਇੱਕ-ਇੱਕ ਪਰਿਵਾਰ ਨੂੰ ਉਹ ਤੇ ਬੰਗਾਲਾ ਸਾਹਿਬ ਦਾ ਅੰਮੜ ਡਿਸਟ੍ਰੀਬਿਊਟਰ ਹੈ ਤੇ ਇੱਕ ਜਿਸੰਦ ਜੀ ਕਈਆਂ ਦਾ ਜਿਸ ਤਰ੍ਹਾਂ ਮਾਲੀ ਨੁਕਸਾਨ ਬੜਾ ਹੋਇਆ ਹੈਗਾ ਬੈਕ ਖਰਾਬ ਹੋ ਗਏ ਨੇ ﺍﻟमारੀਆਂ ਖਰਾਬ ਹੋ ਗਈਆਂ ਨੇ ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਮਦਦ ਕੀਤੀ ਜਾਏਗੀ ਉਹਦਾ ਐਸੀ ਉਹਦਾ ਜਿਤਨਾ ਸਾਲ ਦੱਸਿਆ ਕਿ ਜਬਾਦੀ ਮਕਾਨ ਬਣਾਉਣੇ ਨੇ ਉਹ ਜਿਨ੍ਹਾਂ ਨੇ ਕੰਮ ਚਾਰ ਚਾਰ ਹੋਤੇ ਇਟਲੀ ਚਣਾਈ ਕਰਕੇ ਇੱਕ ਉੱਪਰ ਚਦਰਾਂ ਪਾ ਕੇ ਵਿਚਾਰਾ ਲਗਜ਼ਾਰਾ ਕਰਨਾ ਐਸੀ ਕਿਹਾ ਵੀ ਅਸੀਂ ਉੱਥੇ ਇਟਾਂ ਪ੍ਰੋਵਾਈਡ ਕਰਾਵਾਂਗੇ ਉੱਥੇ ਦੇ ਲੋਕੀ ਏਰੀਆ ਚ ਜਾ ਕੇ ਵੀ ਕੀ ਇਟ ਦਾ ਰੇਟ ਆ ਉੱਥੇ ਅਸੀਂ ਇਟਾਂ ਦਾ ਉੱਥੇ ਚੋਠੇ ਲਗਾ ਕੇ ਇੱਕ ਇੱਕ ਪਰਿਵਾਰ ਨੂੰ ਉੱਥੇ ਇਟਾਂ ਪ੍ਰੋਵਾਈਡ ਕਰਾਂਗੇ ਤੇ ਰੇਤਾ ਸਿਮਿੰਟ ਦਾ ਪ੍ਰਬੰਧ ਕਰਾਵਾਂਗੇ ਤੇ ਇੱਕ ਆਖਰੀ ਸਵਾਲ ਜੀ ਸੁਿੰਦਰਜੀ ਕੀ ਦੇਖੋ ਜਿਹੜੇ ਕਿਸਾਨ ਮੰਡੀ ਆ ਇਹ ਵੀ ਹੈਂਡ ਟੂ ਮਾਉਥ ਹੁੰਦੇ ਨੇ ਪਰ ਫੇਰ ਵੀ ਦਰੀਦਰੀ ਦੇਖਾ ਰਹੇ ਨੇ ਅੱਜ ਇਕੱਠੇ ਹੋਏ ਨੇ ਮਦੋਨੀ ਪਰ ਕੁਝ ਲੋਗ ਹਲੇ ਵੀ ਪਿੱਛੇ ਨੇ ਕੀ ਮੈਸੇਜ ਦੇਣਾ ਚਾਹੁੰਦਾ ਦੇਖੋ ਰਾਜ ਜੀ ਐਸੀ ਕੱਲ ਇੱਕ ਵੀਡੀਓ ਦੇਖੀ ਆ ਪੰਜਾਬ ਚ ਉੱਥੇ ਰੇੜੀ ਫੜੀ ਵਰਕਰ ਲੁਧਿਆਣੇ ਤੋਂ ਪਤਾ ਨਹੀਂ ਕਿਹੜੀ ਜਗ੍ਹਾ ਤੇ ਆਏ ਸੀ ਸੋ ਉਹ ਨੁਟਰੀ ਕੋਲ ਚ ਤੇ ਬਰੈਡ ਦਾ ਲੰਗਰ ਲੈ ਕੇ ਆਏ ਸੀ ਸਾਡਾ ਜਿਹੜਾ ਪੰਜਾਬ ਦਾ ਪੰਜਾਬੀ ਸੀ ਭਾਈ ਉਹ ਬੜਾ ਖੁਸ਼ ਹੋਇਆ ਵੀ ਤੁਸੀਂ ਇੱਥੇ ਇੱਕ ਸਾਡੇ ਇਹੋ ਜਿਹੇ ਟਾਈਮ ਤੇ ਸਾਡੀ ਨਜ਼ਰ ਕਰਨਾ ਆਏ ਹੋ ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਜਿਹੜਾ ਵਿਚਾਰਾ ਹੈਂਡ ਟੂ ਮੌਲ ਥਾ ਉਹ ਵੀ ਆਪਣਾ ਯੋਗਦਾਨ ਚ ਪੈਹ ਕੱਢ ਕੇ ਉਹ ਜਿੱਕੜੀ ਲਈ ਸਾਡੇ ਨਾਲ ਖੜੇ ਹਮ ਮੋਹਾਲੀ ਰੇੜੀ ਫੜੀ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਜੀ ਬਿੱਤੂ ਜੀ चेयरमैन साहब जसविंदर शर्मा जी भैया मंडी से हमारे प्यारे भाई मक्खन सिंह जी किसानों से हमारे जगतार सिंह जी जल सेक्रेटरी हमारे ऋषि भाई जी ललन जी छोटेलाल जी हम सब एकत्रित इस करके हुए भाई साहब पंजाब हमारा कर्म भूमि है और पंजाब में इस समय जो परिस्थिति है इसको सभी जानो है सभी को पता है हम हमारा उद्देश्य है कि हम जो बाढ़ पीड़ित हैं उनकी सहायता कर सकें हालांकि हमारी सहायता की उनको आवश्यकता नहीं अपने आप में सक्षम है वे। गुरु जी की इतनी बड़ी कृपा है उन पर हर मुसीबत को फेस कर सकते हैं लेकिन हमारा कर्तव्य और हमारा जमीन ये कहती है कि हम उनके साथ कंधे से कंधा मिला खड़े होंगे जो भी हमसे यथाशक्ति बन पाएगी हम मदद तो अभी कोई फैसला लिया गया कि किस तरह की सामग्री भेजी जाएगी क्या कैश में जाए दिया जाएगा या कुछ सामान दिया जाएगा कुछ ऐसा फैसला लिया गया सामग्री का जो हमारी जो विचार है हमने अपने जितने मेंबर साहिबान एकत्रित हुए हैं हमने सभी से यही कही कि भाई जिनके मकान टह गए हैं गिर गए हैं उनके लिए ईंट भेजा जाए ईंटों की व्यवस्था करी जाए बाकी आगे पूछेंगे हम हमारे चेयरमैन साहब हैं जसविंदर जी बिचू भाई हैं हम सब एकत्रित होकर दवाई का बोलेंगे तो दवाई के करके भेज दिया जाएगा कापी किताबों के बोलेंगे कापी किताब पैसे को बोलेंगे पैसा जिस प्रकार से भी आदेश होगा जो भी हुक्म होगा तो, तो, तो ये, तो ये रवि भाई जो इसका नुकसान का अवलोकन तो इसके पानी उतरने के बाद होगा उसके बाद जो चीजों की जरूरत पड़ेगी अगर आपको कोई डिमांड आती है तो उसके लिए भी काम करूँ उसी लिए तैयार हो रहे हैं हम उसी की तैयारी है ये उसी की तैयारी है तो सर एक जैसे रेडी फड़ी कहा जाए या किसान कहा जाए टू माउथ खुद ही जितना हैं उतना खाते हैं पर वो दरिया दिली दिखा रहे हैं आज क्या कहना चाहोगे इस, इस मौके पे देखो सर बात ऐसा है दरिया हमारे अंदर बहुत कम है दरिया दिली मेरे भाइयों के अंदर बहुत ज्यादा है हम उनकी मदद की बात कर रहे हैं जो हमारे देश में नहीं विदेशों में भी कहीं भी कोई मुसीबत आ जाए उनको मैसेज देने की जरूरत नहीं है किसी न किसी माध्यम से इलेक्ट्रॉनिक माध्यम जो चैनल है

ਇਹਨਾਂ ਕਥਾ ਬਾ ਸ਼ਰਮਾ ਜੀ ਨੇ ਜੀ ਰਵੀ ਭਾਈ ਨੇ ਇਤਾਂ ਦੀ ਗੱਲ ਕਰੀ ਹੈ ਕਿ ਪੂਜਯ ਜੀ ਨੇ ਵੀ ਜਾਇ ਵੀ ਆਪਾਂ ਕੱਪੜੇ ਕੰਬਲ ਵਗੈਰਾ ਦੇਵਾਂਗੇ ਉਹ ਜਿੰਨੇ ਸਾਨੂੰ ਅੱਗੇ ਕੋਈ ਡਿਮਾਂਡ ਆਊਗੀ ਉਹਨੇ ਇਸੇ ਵਾਰ ਤੋਂ ਕੱਟ-ਕੱਟ ਕੇ ਸੇਵਾ ਕਰਾਂਗੇ ਜੀ ਪਰਮਾਤਮਾ ਸਾਰੇ ਹਰ ਪ੍ਰੀਤਾਂ ਨੂੰ ਸ਼ਕਤੀ ਦੇ ਲਈ ਉਹ ਇਸ ਜਗ੍ਹਾ 'ਤੇ ਖੜੇ ਹੋ ਜਾਣ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਮਾੜੇ ਸਮੇਂ 'ਚ ਸਰ ਮੈਂ ਜਿਸ ਜਿੱਦਾਂ ਜਸਵਿੰਦਰ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਇੱਕ ਕੀ ਲੋਕੀ ਨਾ ਕੀ ਕਰ ਰਹੇ ਸਮਾਨ ਲੈ ਰਹੇ ਤੇ ਕੇ ਵੇਚੀ ਜਾ ਰਹੇ ਕਈ ਵੀਡੀਓ ਵੀ ਬਾਰੇ ਲੋਰੀਆਂ ਤੁਸੀਂ ਕਿੱਦਾਂ ਪਹੁੰਚ ਕਰੋਗੇ ਕਿ ਆ ਤੁਹਾਡੇ ਨੁਮਾਇੰਦੇ ਜਾਣਗੇ ਜਾਂ ਇੱਕ ਕੋਈ ਪਲੇਟਫਾਰਮ ਸਾਡੇ ਜੀ ਮੈਂਬਰ ਜਾਣਗੇ ਸਾਡੇ ਸ਼ਰਮਾ ਜੀ ਨਾਲ ਉੱਥੋਂ ਦੇ ਕੁਝ ਬੰਦਿਆਂ ਨਾਲ ਵਿਚਾਰ ਹੋਏ ਆ ਸਾਡੇ ਕਾਂਗਰਸ ਪਾਰਟੀ ਦੇ ਬੰਦੇ ਨੇ ਉੱਥੋਂ ਦੇ ਉਹਨਾਂ ਨੇ ਹਾਈ ਲੈਵਲ ਤੇ ਉਹਨਾਂ ਨਾਲ ਵਿਚਾਰ ਕੀਤੇ ਆ ਬਨਾਲਾ ਚ ਪਠਾਨਕੋਟ ਤੇ ਉਧਰ ਅਸੀਂ ਜੀ ਆਪਣੇ ਜਿਵੇਂ ਸਾਨੂੰ ਕਹਿਣ ਕਿ ਉਹ ਕਾਂਗਰਸ ਪਾਰਟੀ ਨੇ ਉਸ ਹਾਮੀ ਦੀ ਸੇਵਾ ਦਾ ਪ੍ਰਬੰਧ ਕਰਾਂਗੇ ਅਸੀਂ ਹਮੇਸ਼ਾ ਹੀ ਇਸ ਸੇਵਾ ਦੇ ਵਿੱਚ ਹਿੱਸਾ ਬਾਂਹ ਸਰ ਕਿਦਾਂ ਸਹਿਯੋਗ ਮਿਲ ਰਿਹਾ ਤੁਹਾਡੀ ਯੂਨੀਅਨ ਵੱਲੋਂ ਰੇਡੀ ਭੜੀ ਲੋਕ ਕਿਦਾਂ ਸਹਿਯੋਗ ਮਿਲ ਰਿਹਾ ਸਾਡੇ ਜੀ ਜਿਹੜੇ ਸਾਥੀ ਹੈ ਜੀ ਤਕਰੀਬਨ ਅੱਜ ਸਾਰੇ ਪਹੁੰਚੇ ਹੈ ਜੀ ਸਾਡੇ ਰਵੀ ਭਾਈ ਜੀ ਸਾਡੇ ਬਿੱਤੂ ਵੀਰ ਜੀ ਸਾਡੇ ਜਗਤਾਰ ਭਾਈ ਜੀ ਸ਼ਰਮਾ ਜੀ ਸਾਰੇ ਆ ਬਾਹਰ ਤੱਕ ਹਿੱਸਾ ਦੇਣੇ ਇਹਨਾਂ ਨੇ ਅੱਜ ਸਹਿਯੋਗ ਕੀਤਾ ਹੈ ਇਹਨਾਂ ਨੇ ਜੀ ਬਚਲ ਕੀਤਾ ਹੈ ਇੱਕ ਦੂਜੇ ਨਾਲ ਜੀ ਸਾਰੇ ਅਸੀਂ ਸੇਵਾ ਕਰਾਂਗੇ ਜੀ ਠੀਕ ਹੈ ਫਿਰ ਸਰ ਜਗਤਾਰ ਸਿੰਘ ਹੈ ਮੈਂ ਸਾਰੇੰੰਦੀ ਚੰਡੀਗੜ੍ਹ ਤੇ ਮੌਲੇ ਤੋਂ ਆਪਣੀ ਜਿਹੜਾ ਵੀ ਆਪਣਾ ਕੰਮ ਹੈਗਾ ਉਹ ਕਰਦੇ ਆ ਅਸੀਂ ਤੇ ਕੀ ਕਹਿਣਾ ਚਾਹੂੰਗਾ ਸਰ ਅੱਜ ਮੀਟਿੰਗ ਹੋਈ ਹੈ ਮੀਟਿੰਗ ਦਾ ਇੱਦਾਂ ਵੀ ਇਹ ਬਹੁਤ ਚੰਗੀ ਪਹਿਲ ਹੈ ਜਿਹੜੀ ਰਵੀભાઈ ਨੇ ਕੀਤੀ ਤੇ ਹੋਰ ਸਾਰੇ ਆਪਣੇ ਜਿਹੜੇ ਸਾਥੀ ਆ ਉਹਨਾਂ ਨੇ ਤੇ ਬਹੁਤ ਚੰਗੀ ਪਹਿਲ ਹੈ ਇਕਾ ਤਾਂ ਬਹੁਤ ਜ਼ਰੂਰੀ ਹੈ ਜਿਹੜਾ ਵੀ ਆਪਾਂ ਮੁਸੀਬਤ ਹੈ ਇੱਕ ਦੂਜੇ ਨੂੰ ਉਹ ਫੇਸ ਕਰ ਸਕੀਏ ਤਾਂ ਬਹੁਤ ਚੰਗੀ ਪਹਿਲ ਹੈ ਮੈਂ ਇੰਨਾ ਹੀ ਕਹਿ ਸਕਦਾ ਮੇਰਾ ਨਾਮ ਬਿਜੇ ਕੁਮਾਰ ਬਿੱਟੂਆ ਜੀ ਮੈਂ ਮਹਾਲੀ ਰੈਡੀ ਬੁੜੀ ਵਰਕਰ ਸੁਸਾਇਟੀ ਤੋਂ ਪ੍ਰਧਾਨ ਹਾਂ ਸਰ ਕੀ ਕਹਿਣਾ ਚਾਹੋਗੇ ਅੱਜ ਬੈਠਕ ਹੋਈ ਆ ਤੁਹਾਡੀ ਆਪਸ ਵਿੱਚ ਸਾਡੀ ਅੱਜ ਜੋ ਮੀਟਿੰਗ ਹੋਈ ਆ ਸਾਡੀ ਪਹਿਲਾਂ ਵੀ ਮੀਟਿੰਗ ਹੋ ਚੁੱਕੀ ਹੈ ਰੈਡੀ ਫਰੀ ਵਰਕਰ ਸੁਸਾਇਟੀ ਦੀ ਉਸ ਦੇ ਵਿੱਚ ਬਹੁਤ ਜ਼ਿਆਦਾ ਬੰਦੇ ਨੇ ਜੋੜਨ ਪਾਇਆ ਜੋ ਹਰ ਪਰਵਾਰ ਤੋਂ ਪੀੜਤ ਲੋਕ ਹੈ ਉਹਨਾਂ ਦੀ ਸਹਾਇਤਾ ਦੇ ਲਈ ਅੱਜ ਸਾਨੂੰ ਜੋ ਮੈਸੇਜ ਆਇਆ ਸੀਗਾ ਉਹ ਮਈਆ ਮੰਡੀ ਪ੍ਰਧਾਨ ਤੋਂ ਔਰ ਕਿਸਾਨ ਮੰਡੀ ਪ੍ਰਧਾਨ ਤੋਂ ਸਾਡੇ ਕੋਲ ਮੈਸੇਜ ਆਇਆ ਸੀ ਅਸੀਂ ਮੀਟਿੰਗ ਕਰਨੀ ਆ ਉਹਨਾਂ ਦੇ ਯੋਗਦਾਨ ਦੇ ਲਈ ਅਸੀਂ ਸਾਰਿਆਂ ਦੇ ਮੈਸੇਜ ਨੂੰ ਸੁਣਦੇ ਹੋਏ ਅਸੀਂ ਇਕੱਠ ਹੋਇਆ ਅਸੀਂ ਦੇਖੋ ਜੋ ਵੀ ਸਾਨੂੰ ਸਾਡੀ ਜਨਾਲਾ ਸਰਚ ਗੱਲ ਹੋ ਰਹੀ ਹੈ ਔਰ ਤੇ ਜਗ੍ਹਾ ਤੇ ਗੱਲਬਾਤ ਹੋ ਰਹੀ ਹੈ ਜਿੱਥੇ ਵੀ ਸਾਨੂੰ ਜੋ ਵੀ ਕਿਸੇ ਤਰ੍ਹਾਂ ਕੋਈ ਮੈਸੇਜ ਆਏਗਾ ਅਸੀਂ ਉਸ ਮੈਸੇਜ ਨੂੰ ਵੱਧ ਚੜ ਕੇ ਉਹਦੇ ਵਿੱਚ ਵੱਧ ਵਧ ਸਹਾਤਾ ਦੇ ਦਿੰਦੀ ਕੋਸ਼ਿਸ਼ ਕਰਾਂਗੇ ਬਿੱਟੂ ਜੀ ਇੱਕ ਗੱਲ ਹੈਗੀ ਕਿ ਤੁਹਾਡੀ ਦੇ ਯੂਨੀਅਨ ਸਮਰਥ ਹੈਗੀ ਆ ਪਰ ਜੇ ਕੋਈ ਤੁਹਾਨੂੰ ਬਾਹਰੋਂ ਵੀ ਤੁਹਾਡੇ ਜੱਥੇ ਬੰਦੇ ਨੂੰ ਕੋਈ ਕੰਟੈਕਟ ਕਰਨਾ ਚਾਹੁੰਦਾ ਹੈ ਕੋਈ ਮਦਦ ਦੇਣਾ ਚਾਹੁੰਦਾ ਹੈਗਾ ਉਹ ਦੇ ਸਕਦਾ ਤੁਹਾਨੂੰ ਬਿਲਕੁਲ ਦੇ ਸਕਦਾ ਕਿਸ ਬੰਦੇ ਦਾ ਮਨ ਲਕੀਤਾ ਜਾਂਦਾ ਹੈ ਜੀ ਜੋ ਸਾਡਾ ਇੱਕ oprana ਹੈ ਜੀ ਅਸੀਂ ਕਿਸੇ ਵੀ ਗੁਰੂ ਘਰ ਦੇ ਵਿੱਚ ਜਾ ਕੇ ਪਹਿਲਾਂ ਉੱਥੋਂ ਉਹਨਾਂ ਦਾ ਪਤਾ ਕਰਾਂਗੇ ਵਿਆਹ ਵੀ ਇਹਨਾਂ ਚੀਜ਼ਾਂ ਦੀ ਉਹਨਾਂ ਦੀ ਲੋੜ ਹੈ ਇਹਨਾਂ ਚੀਜ਼ਾਂ ਦੀ ਉਹਨਾਂ ਲੋੜ ਹੋ ਗਈ ਅਸੀਂ ਉਹ ਪੂਰੇ ਇਤਨੀ ਜੱਫੇਬੰਦੀ ਕੋ ਤੁਹਾਨੂੰ ਸੰਪਰਕ ਕਰਨਾ ਚਾਵੇ ਕਰ ਸਕਦੇ ਹਾਂ ਤੇ ਕੀ ਮਾਦਿਆਂ ਰਹੂੰਗਾ ਕਿਹਨਾਂ ਨਾਲ ਸੰਪਰਕ ਕੀਤਾ ਜਾਵੇ ਕੋਈ ਵੀ ਹੋਵੇ ਆਪਾਂ ਸਾਨੂੰ ਕਿਸੇ ਵੀ ਮੈਂਬਰ ਨਾਲ ਕਿਸੇ ਨਾਲ ਸਾਨੂੰ ਕੋਈ ਵੀ ਜਿੱਦਾਂ ਹੋਰ ਬਿਲਾ ਅਕਾਲੀ ਆ ਕਾਂਗਰਸ ਆ ਆਮ ਆਦਮੀ ਪਾਰਟੀ ਸਾਨੂੰ ਉਹਨਾਂ ਨਾਲ ਕਿਸੇ ਨਾਲ ਕੋਈ ਸਾਡੇ ਦੇ ਸੇਵਲੇ ਕੋਈ ਵੀ ਆ ਸਕਦਾ ਅਸੀਂ ਇਹਦੇ ਨਾਲ ਪਰ ਮੈਂ ਪਿਆਰਾ